ਇਸ ਵਕਤ ਅਸੀਂ ਡੇਰਾ ਸੱਚਾ ਸੌਦਾ ਸਰਸਾ ਵਿੱਚ ਖੜੇ ਹਾਂ ਤੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਇੱਥੇ ਪਾਣੀਆਂ ਨੂੰ ਸਟੋਰ ਕਰਕੇ ਤਾਂ ਉਹਨਾਂ ਪਾਣੀਆਂ ਤੋਂ ਕੰਮ ਲਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਬਾਰਿਸ਼ਾਂ ਦੇ ਜਾਂ ਵਾਰੀ ਜਿਹੜੀ ਵਾਧੂ ਹੁੰਦੀ ਹੈ, ਪਾਣੀ ਨੂੰ ਇਕੱਠਾ ਕਰ ਲੈਂਦੇ ਆ, ਤਾਂ ਉਹਨਾਂ ਪਾਣੀਆਂ ਨੂੰ ਫੁਹਾਰਾ ਟਾਈਪ ਦੇ ਕੰਮ ਲਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇਹ ਪਾਣੀਆਂ ਤੋਂ ਕੰਮ ਲਿਆ ਜਾਂਦਾ ਹੈ, ਤਾਂ ਪਾਣੀ ਦੀ ਇੱਥੇ ਬੂੰਦ ਬੂੰਦ ਦੀ ਬਚਤ ਕੀਤੀ ਜਾਂਦੀ ਹੈ, ਤਾਂ ਇਹ ਪਾਣੀ ਮੁੜ ਕੇ ਖੇਤੀਬਾੜੀ ਨੂੰ ਲਾਇਆ ਜਾਂਦਾ ਹੈ। ਤੇ ਜੇ ਬੂੰਦ ਬੂੰਦ ਪਾਣੀ ਦੀ ਵਰਤੋਂ ਜੇ ਆਪਾਂ ਕਰੀਏ ਤਾਂ ਇਹ ਪਾਣੀਆਂ ਦੇ ਮਸਲੇ ਹੱਲ ਹੋ ਸਕਦੇ ਆ। ਬਹੁਤ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਪਾਣੀ ਹੈ ਖਤਮ ਹੁੰਦੇ ਜਾ ਰਹੇ ਆ, ਤੇ ਡੇਰਾ ਸੱਚਾ ਸੌਦਾ ਦੇ ਵਿੱਚ ਜੋ ਪਾਣੀ ਹੈ ਉਹਨਾਂ ਨੂੰ ਸਟੋਰ ਕੀਤਾ ਜਾਂਦਾ ਹੈ ਤੇ ਸਟੋਰ ਕਰਕੇ ਪਾਣੀ ਉਦੋਂ ਬਾਅਦ ਫੁਹਾਰਾ ਟਾਈਪ ਤੇ ਖੇਤੀਬਾੜੀ ਨੂੰ ਕੰਮ ਲਿਆ ਜਾਂਦਾ ਹੈ। ਤੇ ਇਹ ਕੰਮ ਆਪਾਂ ਨੂੰ ਹੁਣ ਕਰਨੇ ਪੈਣੇ ਆ। ਪਾਣੀਆਂ ਦੇ ਮਸਲੇ ਤਾਂ ਹੀ ਹੱਲ ਹੋਣਗੇ ਜੇ ਆਪਾਂ ਇਹੋ ਜਿਹੇ ਸਿਸਟਮ ਪੰਜਾਬ ਦੀ ਧਰਤੀ ਤੇ ਵੀ ਬਣਾਵਾਂਗੇ। ਬਾਰਿਸ਼ਾਂ ਦੇ ਪਾਣੀਆਂ ਤੋਂ ਕੰਮ ਲਿਆ ਜਾਵੇ, ਛੱਪੜਾਂ ਦੇ ਪਾਣੀਆਂ ਤੋਂ ਕੰਮ ਲਿਆ ਜਾਵੇ। ਤਾਂ ਤੁਸੀਂ ਜਿਉਂਦੀ ਜਾਗਦੀ ਜਿਹੜੀ ਤਸਵੀਰ ਆ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਵੇਖ ਸਕਦੇ ਆ ਕਿ ਪਾਣੀਆਂ ਤੋਂ ਸਟੋਰ ਕਰਕੇ ਤੇ ਉਦੋਂ ਬਾਅਦ ਜਿਹੜਾ ਪਾਣੀਆਂ ਤੋਂ ਫੁਹਾਰਾ ਟਾਈਪ ਤੇ ਕੰਮ ਲਿਆ ਜਾਂਦਾ ਹੈ। ਤਾਂ ਇਹੋ ਜਿਹੇ ਜਿਹੜੇ ਮਸਲੇ ਆ ਪਾਣੀਆਂ ਦੇ ਹੱਲ ਹੋ ਸਕਦੇ ਜੇ ਸਾਰੇ ਲੋਕ ਪੰਜਾਬ ਦੇ ਇਹ ਸੋਚਣ ਲਈ ਮਜਬੂਰ ਹੋਵਾਂਗੇ ਪਾਣੀਆਂ ਦੇ ਲਈ। ਤੇ ਇਹਨਾਂ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਕਿ ਪਾਣੀਆਂ ਨੂੰ ਕਿਵੇਂ ਸਟੋਰ ਕਰਕੇ ਤੇ ਪਾਣੀਆਂ ਦੀ ਜਿਹੜੀ ਬੂੰਦ ਬੂੰਦ ਬਚਾ ਕੇ ਕਿਵੇਂ ਪਾਣੀਆਂ ਦੇ ਮਸਲੇ ਹੱਲ ਕੀਤੇ ਜਾ ਸਕਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।